ਸਤਨਾਮ ਆਦੇਸ਼ ਗੁਰੂ ਕੋ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel unlimited mantra ਦੇ ਵਿੱਚ। ਅੱਜ ਦੀ ਤੁਹਾਨੂੰ ਜੋ ਜਾਣਕਾਰੀ ਦੇਣ ਜਾ ਰਹੇ ਹਾਂ, ਤੁਹਾਨੂੰ ਵੀਡੀਓ ਦੇਣ ਜਾ ਰਹੇ ਹਾਂ, ਉਹ ਹੈ ਇਸ ਵਿਸ਼ੇ ਤੇ। ਕੋਈ ਤੁਸੀਂ ਮਕਾਨ ਨਵਾਂ ਬਣਾਇਆ ਜਾਂ ਨਵਾਂ ਲੈਤਾ ਹੈ ਜਾਂ ਕਿਸੇ ਹੋਰ ਨਵੀਂ ਜਗ੍ਹਾ ਸ਼ਿਫਟ ਹੋ ਗਏ, ਉੱਥੇ ਨੈਗੇਟਿਵ ਚੀਜ਼ਾਂ ਦਾ ਪ੍ਰਭਾਵ ਹੈ। ਨਵੇਂ ਮਕਾਨ ਤੋਂ ਬਣਾਉਣ ਤੋਂ ਬਾਅਦ ਘਰ ਦੇ ਵਿੱਚ ਜਿਹੜੇ ਹਾਲਾਤ ਉਹ ਵਿਗੜ ਗਏ, ਢਿੱਲ-ਮੱਠ ਰਹਿਣ ਲੱਗੀ, ਕਲੇਸ਼ ਰਹਿਣ ਲੱਗ ਗਿਆ। ਜਾਂ ਮਕਾਨ ਤੁਹਾਡਾ ਚਾਹੇ ਪੁਰਾਣਾ ਵੀ ਹੈ, ਤੁਹਾਡਾ ਕੀਤੇ ਕਿਰਾਏ ਵਾਲਿਆਂ ਨੇ ਤੁਹਾਡੇ 'ਤੇ ਪਰੇਸ਼ਾਨੀਆਂ ਖੜ੍ਹੀਆਂ ਕਰਤੀਆਂ, ਓਪਰੀਆਂ ਚੀਜ਼ਾਂ ਤੁਹਾਡੀ ਓਪਰੀ ਸ਼ੈ ਤੁਹਾਡੇ ਉੱਪਰ ਭੇਜਤੀ, ਕਚੀਲ, ਭੂਤ, ਪ੍ਰੇਤ, ਜਿੰਨ, ਜੋ ਵੀ ਨੈਗੇਟਿਵ ਚੀਜ਼ਾਂ ਨੇ ਉਹਨਾਂ ਦਾ ਪਹਿਰਾ ਤੁਹਾਡੇ ਉੱਪਰ ਲਾਤਾ, ਮਾਤਾ ਮਸਾਣੀ ਦਾ ਪਹਿਰਾ ਤੁਹਾਡੇ ਉੱਪਰ ਲਾਤਾ, ਬਾਬੇ ਘੋਰੀ ਦਾ ਪਹਿਰਾ ਤੁਹਾਡੇ ਉੱਪਰ ਲਾਤਾ। ਜਾਂ ਕਈ ਵਾਰ ਆਪਾਂ ਨੂੰ ਨਹੀਂ ਪਤਾ ਹੁੰਦਾ, ਕੋਈ ਜ਼ਮੀਨ ਜਾਇਦਾਦ ਜੋ ਹੈ ਕਿਸੇ ਔਤ ਪ੍ਰੇਤ ਦੀ ਜ਼ਮੀਨ ਹੁੰਦੀ, ਆਪਾਂ ਖਰੀਦਦਾਰੀ ਕਰ ਲੈਂਦੇ ਹਾਂ, ਉਹ ਬਾਅਦ ਦੇ ਵਿੱਚ ਉਹ ਆਪਣੀ ਮੰਨਤਾ ਕਰਾਉਣ ਦੇ ਲਈ ਆਪਾਂ ਨੂੰ ਪਰੇਸ਼ਾਨ ਕਰਨ ਲੱਗ ਜਾਂਦੇ ਨੇ। ਸੋ ਉਹਦੇ ਹੱਲ ਕਰਨ ਲਈ ਅੱਜ ਤੁਹਾਨੂੰ ਵੀਡੀਓ ਦੇਵਾਂਗੇ। ਬੜਾ ਵਧੀਆ ਮੰਤਰ ਹੈ, ਜ਼ਿਆਦਾ ਲੰਬਾ ਮੰਤਰ ਨਹੀਂ, ਵੀਡੀਓ ਨੂੰ ਪੂਰਾ ਦੇਖਿਓ। ਮੰਤਰ ਦੇ ਕੀ ਸ਼ਬਦ ਬੋਲਨੇ ਉਹ ਦੱਸੀਏ, ਉਸ ਤੋਂ ਪਹਿਲਾਂ ਗੁਜ਼ਾਰਿਸ਼ ਹੈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਦਾ ਬਟਨ ਦਬਾ ਦਿਓ, ਕਿਉਂਕਿ ਸਾਡੇ ਚੈਨਲ ਉੱਪਰ ਅਸੀਂ ਨੈਗੇਟਿਵ ਚੀਜ਼ਾਂ ਨੂੰ ਖਤਮ ਕਰਨ ਦੇ ਲਈ ਮੰਤਰ ਪਾਠ ਧੌਲੇ ਟੋਟਕੇ ਪਾਉਂਦੇ ਰਹਿੰਦੇ ਹਾਂ, ਜਿਹੜੇ ਆਮ ਲੋਕਾਂ ਲਈ ਔਰ ਗੱਦੀ ਵਾਲੇ ਵੀਰਾਂ ਲਈ ਬੜੇ ਲਾਹੇਵੰਦ ਨੇ। ਸੋ ਹੁਣ ਮੰਤਰ ਦੇ ਕੀ ਸ਼ਬਦ ਬੋਲਨੇ ਉਹ ਨੋਟ ਕਰੋ। ਵਰ ਵੈਲ ਕਰੇ ਤੂੰ ਕਿਤਨਾ ਗੁਮਾਨ, ਕਾਹੇ ਨਹੀਂ ਛੋੜਤਾ ਜੇ ਜਾਣ ਸਥਾਨ। ਜਦ ਚਾਹੇ ਤੂੰ ਰੱਖਣਾ ਆਪਣਾ ਮਾਣ, ਪਲ ਮੇ ਵਾਗ ਕੈਲਾਸ ਲੈ ਆਪਣੋ ਪ੍ਰਾਣ। ਆਦੇਸ਼ ਹਾਂਡੀ ਦਾਸੀ ਚੰਡੀ ਕੀ ਦੁਹਾਈ। ਮੰਤਰ ਇੱਕ ਵਾਰੀ ਤੁਹਾਨੂੰ ਦੁਬਾਰਾ ਫੇਰ ਬੋਲ ਕੇ ਦੱਸਦੇ ਹਾਂ। ਵਰ ਵੈਲ ਕਰੇ ਤੂੰ ਕਿਤਨਾ ਗੁਮਾਨ, ਕਾਹੇ ਨਹੀਂ ਛੋੜਤਾ ਜੇ ਜਾਣ ਸਥਾਨ। ਜਦ ਚਾਹੇ ਤੂੰ ਰੱਖਣਾ ਆਪਣਾ ਮਾਣ, ਪਲ ਮੇ ਬਾਗ ਕੈਲਾਸ ਲੈ ਆਪਣਾ ਪ੍ਰਾਣ। ਆਦੇਸ਼ ਹਾਂਡੀ ਦਾਸੀ ਚੰਡੀ ਕੀ ਦੁਹਾਈ। ਦੋਸਤੋ, ਇਸੇ ਮੰਤਰ ਦੇ ਸ਼ਬਦ ਬੋਲ। ਹੁਣ ਇਸ ਨੂੰ ਸ਼ੁੱਧ ਕਿਵੇਂ ਕਰਨਾ? ਕੋਈ ਜ਼ਿਆਦਾ ਲੰਬਾ ਵਿਧੀ ਵਿਧਾਨ ਨਹੀਂ, ਸਿਰਫ ਦਸਵੀਂ ਵਾਲੇ ਦਿਨ ਤੁਸੀਂ ਜਾਂ ਦੀਵਾਲੀ ਵਾਲੇ ਦਿਨ ਤੁਸੀਂ ਜਾਂ ਇਹ ਸਿਰਫ 101 ਵਾਰ ਜਪ ਕੇ ਹੀ ਸ਼ੁੱਧ ਹੋ ਜੂ। ਗੱਦੀ ਵਾਲੇ ਵੀਰ ਇਹ ਗੱਲ ਨੂੰ ਨੋਟ ਕਰ ਲੈਣਾ, ਬਹੁਤ ਜਲਦੀ ਸ਼ੁੱਧ ਹੋਣ ਵਾਲਾ ਮੰਤਰ ਹੈ। 101 ਵਾਰ ਜਪ ਕੇ ਸ਼ੁੱਧ ਹੋ ਜੂ। 21 ਵਾਰ ਤੁਸੀਂ ਕੋਈ ਵੀ ਰੋਗੀ ਹੈ, ਕੋਈ ਇਸ ਚੀਜ਼ ਦਾ ਕੀਤੇ ਕਰਾਏ ਨਾਲ ਪਰੇਸ਼ਾਨ ਆ, 21 ਵਾਰੀ ਪੜ੍ਹ ਕੇ ਉਹਦੇ ਉੱਪਰ ਫੂਕ ਮਾਰਨੀ ਹੈ। ਕੋਈ ਵੀ ਪ੍ਰੋਬਲਮ ਹੈ, ਕਚੀਲ ਦੀ ਹੈ, ਪ੍ਰੇਤ ਦੀ ਹੈ, ਚੜੇਲ ਦੀ ਹੈ, ਕਿਹੋ ਜਿਹੀ ਵੀ ਦਿੱਕਤ ਹੈ, 21 ਵਾਰ ਫੂਕ ਮਾਰਨ ਦੇ ਨਾਲ ਹੀ ਚੀਜ਼ਾਂ ਪਿੱਛੇ ਹਟ ਜਾਣਗੀਆਂ। ਇੱਕ ਗੱਲ ਹੋਰ ਹੈ, ਇਹ ਜਦੋਂ ਸਾਧਨਾ ਕਰਨੀ ਹੈ ਤੁਸੀਂ 101 ਵਾਰ ਪੜ੍ਹਨਾ ਹੈ, 11 ਦਿਨ ਪੜ੍ਹ ਲਿਓ। ਸਾਧਨਾ ਦੇ ਵਿੱਚ ਤੁਸੀਂ ਬ੍ਰਹਮਚਾਰੇ ਦਾ ਪਾਲਣ ਜ਼ਰੂਰ ਕਰਨਾ ਹੈ।
ਤੋ ਇਹ ਮੰਤਰ ਸ਼ੁੱਧ ਹੋ ਜਾਣਾ। ਉਸ ਤੋਂ ਬਾਅਦ ਜੇ ਕੋਈ ਘਰ ਦੇ ਵਿੱਚ ਪ੍ਰੋਬਲਮ ਹੈ, ਕੋਈ ਨਵੇਂ ਮਕਾਨ ਦੀ ਪ੍ਰੋਬਲਮ ਹੈ, ਉੱਥੇ ਤੁਸੀਂ ਪਾਣੀ ਨੂੰ ਅਭਿਮੰਤਰ ਕਰਕੇ 21 ਵਾਰ ਪਾਣੀ ਦੇ ਉੱਪਰ ਫੂਕ ਲਾ ਕੇ ਉਹ ਪਾਣੀ ਘਰ ਦੇ ਵਿੱਚ ਛਿੱਟਾ ਦੇਣਾ। ਛਿੱਟਾ ਦੇਣ ਤੋਂ ਬਾਅਦ ਇੱਕ ਧੂਪ ਦੀ ਡੱਬੀ ਵੀ ਉਹ 'ਤੇ ਮੰਤਰ ਮੰਤਰ ਕਰਕੇ ਦੇਣਾ ਤੁਸੀਂ। ਘਰ ਦੇ ਵਿੱਚ ਚਾਰ ਚੁਫੇਰੇ ਉਹ ਧੂਪ ਬੱਤੀ ਹੋਣੀ ਚਾਹੀਦੀ ਹੈ ਔਰ ਪਾਣੀ ਦਾ ਛਿੱਟਾ ਵੀ 4 ਦਿਨ, ਜਿੰਨੇ ਦਿਨ ਮਤਲਬ ਚੱਲਣਾ ਉਹ 21 ਦਿਨਾਂ ਦਾ ਪ੍ਰੋਸੈਸ ਹੈ, ਇੱਕ ਦਿਨ ਛਿੱਟਾ ਦੇਣਾ। ਥੋੜ੍ਹੇ ਦਿਨਾਂ ਦੇ ਵਿੱਚ ਹੀ ਜਿਹੜੀਆਂ ਕੀਤੇ ਕਰਾਏ ਦੀਆਂ ਦਿੱਕਤਾਂ ਨੇ ਜਾਂ ਮਤਲਬ ਘਰ ਦੇ ਵਿੱਚੋਂ ਕਈ ਵਾਰ ਆਵਾਜ਼ਾਂ ਸੁਣਨ ਲੱਗ ਜਾਂਦੇ ਨੇ ਆਪਣੇ ਆਪ ਨੂੰ, ਉਹ ਮਸਲੇ ਹੱਲ ਹੋ ਜਾਣਗੇ। ਸੋ ਦੋਸਤ।